ਤੁਸੀਂ ਦਰਸ਼ਨ ਕਰ ਰਹੇ ਹੋ ਗੁਰਦੁਆਰਾ ਸ੍ਰੀ ਜੰਡਸਰ ਸਾਹਿਬ ਦੇ, ਜੋ ਇਤਿਹਾਸਕ ਸਥਾਨ ਪਿੰਡ ਗੁੰਮਟੀ ਦੇ ਵਿੱਚ ਸਥਿਤ ਹੈ। ਇਹ ਸਥਾਨ ਜੇਕਰ ਤੁਹਾਨੂੰ ਦੱਸ ਦਈਏ, ਜਲਾਲ, ਗੁੰਮਟੀ, ਦਿਆਲਪੁਰਾ, ਭਗਤਾ, ਕੋਠਾ ਗੁਰੂ ਇਹਨਾਂ ਪਿੰਡਾਂ ਦੇ ਵਿਚਕਾਰ ਸਥਿਤ ਹੈ। ਇਸ ਸਥਾਨ ਦੇ ਇਤਿਹਾਸ ਦੇ ਮੁਤਾਬਕ ਪੁਰਾਤਨ ਸਮੇਂ ਦੇ ਵਿੱਚ ਗੁਰੂ ਦੇ ਦੋ ਪਿਆਰੇ ਸਿੱਖ ਭਾਈ ਸਾਧੂ ਜੀ ਤੇ ਉਹਨਾਂ ਦੇ ਬੇਟੇ ਭਾਈ ਰੂਪਚੰਦ ਜੀ ਇਸ ਸਥਾਨ ਤੇ ਜੰਗਲ ਦੇ ਵਿੱਚੋਂ ਲੱਕੜਾਂ ਕੱਟ ਰਹੇ ਸੀ ਤੇ ਉਹ ਨਾਲ ਹੀ ਇੱਕ ਜਲ ਦਾ ਕੂਨਾ ਲੈ ਜਾਂਦੇ ਨੇ ਤਾਂ ਕਿ ਤ੍ਰੇਹ ਲੱਗੀ ਤੋਂ ਜਲ ਛਕਿਆ ਜਾ ਸਕੇ, ਤੇ ਉਸ ਜਲ ਦੇ ਕੂਨੇ ਨੂੰ ਜੰਡ ਦੇ ਦਰਖਤ ਦੇ ਉੱਪਰ ਟੰਗ ਦਿੰਦੇ ਨੇ। ਪਰ ਅਚਾਨਕ ਜਦੋਂ ਹੀ ਤ੍ਰੇਹ ਲੱਗੀ ਤੋਂ ਉਹ ਦੇਖਦੇ ਨੇ ਪਾਣੀ ਬਹੁਤ ਜ਼ਿਆਦਾ ਠੰਡਾ ਹੋ ਚੁੱਕਿਆ ਹੁੰਦਾ, ਹਵਾ ਦੇ ਬੁੱਲਿਆਂ ਦੇ ਨਾਲ ਪਾਣੀ ਆ ਜਿਹੜਾ ਬਹੁਤ ਸ਼ੀਤਲ ਹੋ ਚੁੱਕਾ ਹੁੰਦਾ। ਤਾਂ ਭਾਈ ਰੂਪਚੰਦ ਜੀ ਦੇ ਮਨ ਦੇ ਵਿੱਚ ਖਿਆਲ ਆਉਂਦਾ, ਉਹ ਕਹਿਣ ਲੱਗਦੇ ਨੇ ਵੀ ਇਹ ਪਾਣੀ ਤਾਂ ਸਤਿਗੁਰਾਂ ਜੀ ਦੇ ਪੀਣ ਯੋਗ ਹੈ। ਤਾਂ ਆਪਣੇ ਲੜਕੇ ਦੀ ਸਰਧਾ ਨੂੰ ਦੇਖ ਕੇ ਭਾਈ ਸਾਧੂ ਜੀ ਦੇ ਮਨ ਦੇ ਵਿੱਚ ਵੀ ਖਿਆਲ ਆਉਂਦਾ ਵੀ ਜੇਕਰ ਇਹ ਬੱਚਾ ਗੁਰੂ ਜੀ ਪ੍ਰਤੀ ਇੰਨੀ ਸਰਧਾ ਰੱਖਦਾ ਤਾਂ ਅਸੀਂ ਵੀ ਗੁਰੂ ਜੀ ਦੇ ਸਕੇ ਤੋਂ ਹੀ ਜਲ ਛਕਾਂਗੇ। ਤਾਂ ਉਹ ਜਲ ਦੇ ਕੂਨੇ ਨੂੰ ਉੱਥੇ ਹੀ ਦਰਖਤ ਦੇ ਉੱਤੇ ਟੰਗ ਦਿੰਦੇ ਨੇ ਤੇ ਆਪ ਕੰਮ ਦੇ ਵਿੱਚ ਲੱਗ ਜਾਂਦੇ ਨੇ। ਪਰ ਤ੍ਰੇਹ ਉਹਨਾਂ ਨੂੰ ਵਿਆਕੁਲ ਕਰਦੀ ਰਹਿੰਦੀ ਹੈ। ਹੌਲੀ ਹੌਲੀ ਤ੍ਰੇਹ ਉਹਨਾਂ ਨੂੰ ਇੰਨਾ ਵਿਆਕੁਲ ਕਰ ਲੈਂਦੀ ਹੈ ਕਿ ਉਹ ਬੇਹੋਸ਼ੀ ਦੀ ਹਾਲਤ ਦੇ ਵਿੱਚ ਚਲੇ ਜਾਂਦੇ ਨੇ ਤੇ ਉਹਨਾਂ ਦੀ ਜਿਹੜੀ ਮਨ ਦੀ ਬਿਰਤੀ ਆ ਉਹ ਗੁਰੂ ਸਾਹਿਬ ਜੀ ਦੇ ਚਰਨਾਂ ਦੇ ਵਿੱਚ ਹੁੰਦੀ ਹੈ ਵੀ ਜੇ ਗੁਰੂ ਸਾਹਿਬ ਆਉਣ ਤੇ ਜਲ ਛਕਣ, ਉਸ ਤੋਂ ਬਾਅਦ ਅਸੀਂ ਜਲ ਛਕੀਏ। ਤੇ ਉਹਨਾਂ ਦਾ ਇਹ ਸੰਦੇਸ਼ ਗੁਰੂ ਜੀ ਸਾਹਿਬ ਭਾਈ ਡਰੋਲੀ ਕੀ ਪਹੁੰਚ ਜਾਂਦਾ। ਉਸ ਸਮੇਂ ਗੁਰੂ ਸਾਹਿਬ ਭਾਈ ਡਰੋਲੀ ਵਿਖੇ ਮੌਜੂਦ ਹੁੰਦੇ ਨੇ। ਜਦੋਂ ਗੁਰੂ ਸਾਹਿਬ ਨੂੰ ਆਪਣੇ ਸਿੰਘਾਂ ਦੀ ਇਸ ਸਥਿਤੀ ਦਾ ਖਿਆਲ ਆਉਂਦਾ ਤਾਂ ਗੁਰੂ ਸਾਹਿਬ ਉੱਥੋਂ ਹੀ ਘੋੜੇ ਤੇ ਕਾਠੀ ਪਾ ਕੇ ਚਾਲੇ ਪਾ ਦਿੰਦੇ ਨੇ ਤੇ ਤੀਹ ਕੁ ਮੀਲ ਦਾ ਪੈਂਡਾ ਤੈਅ ਕਰਦੇ ਹੋਏ ਇਸ ਸਥਾਨ ਤੇ ਪਹੁੰਚ ਜਾਂਦੇ ਨੇ, ਜਿਸ ਸਥਾਨ ਤੇ ਹੁਣ ਗੁਰਦੁਆਰਾ ਸ੍ਰੀ ਜੰਡਸਰ ਸਾਹਿਬ ਸਥਿਤ ਹੈ। ਤੇ ਆਪ ਜਦੋਂ ਗੁਰੂ ਸਾਹਿਬ ਇੱਥੇ ਪਹੁੰਚਦੇ ਨੇ ਤਾਂ ਉਹਨਾਂ ਸਿੱਖਾਂ ਨੂੰ ਜਲ ਛਕਣ ਦੇ ਲਈ ਬੇਨਤੀ ਕਰਦੇ ਨੇ। ਜਦੋਂ ਉਹ ਦਰਸ਼ਨ ਕਰਦੇ ਨੇ ਵੀ ਗੁਰੂ ਸਾਹਿਬ ਜੀ ਪਹੁੰਚ ਚੁੱਕੇ ਨੇ ਤਾਂ ਉਹ ਚਰਨਾਂ ਦੇ ਉੱਤੇ ਢਹਿ ਪੈਂਦੇ ਨੇ ਤੇ ਗੁਰੂ ਸਾਹਿਬ ਜੀ ਨੂੰ ਜਲ ਛਕਾਉਂਦੇ ਨੇ ਤੇ ਬਾਅਦ ਦੇ ਵਿੱਚ ਆਪ ਜਲ ਛਕਦੇ ਨੇ।
ਤਾਂ ਗੁਰੂ ਸਾਹਿਬ ਜੀ ਨਾਲ ਕੁਝ ਵਿਚਾਰ ਵਟਾਂਦਰੇ ਹੁੰਦੇ ਨੇ। ਇਸ ਸਥਾਨ ਤੇ ਗੁਰੂ ਸਾਹਿਬ ਜੀ ਉਹਨਾਂ ਨੂੰ ਨਿਹਾਲ ਕਰਦੇ ਨੇ ਤੇ ਵੱਡੀਆਂ ਵੱਡੀਆਂ ਬਖਸ਼ਿਸ਼ਾਂ ਜਿਹੜੀਆਂ ਗੁਰੂ ਸਾਹਿਬ ਬਖਸ਼ ਦਿੰਦੇ ਨੇ। ਤੇ ਉਸ ਤੋਂ ਬਾਅਦ ਇਹ ਇੱਕ ਰਾਤ ਗੁਰੂ ਸਾਹਿਬ ਜੀ ਇੱਥੇ ਹੀ ਆਪਣੇ ਸਿੱਖਾਂ ਦੇ ਨਾਲ ਬਿਤਾਉਂਦੇ ਨੇ ਤੇ ਉਹਨਾਂ ਨੂੰ ਇੱਕ ਵੱਖਰਾ ਨਗਰ ਵਸਾਉਣ ਦੇ ਲਈ ਹਦਾਇਤ ਦਿੱਤੀ ਜਾਂਦੀ ਹੈ। ਗੁਰੂ ਸਾਹਿਬ ਨੂੰ ਜਦੋਂ ਸਿੱਖਾਂ ਨੇ ਦੱਸਿਆ ਕਿ ਪਿੰਡ ਦੇ ਲੋਕ ਸਿੱਖੀ ਵਿੱਚ ਜਾਣ ਦੇ ਕਰਕੇ ਉਹਨਾਂ ਨੂੰ ਚੰਗਾ ਨਹੀਂ ਸਮਝਦੇ, ਤਾਂ ਗੁਰੂ ਸਾਹਿਬ ਨੇ ਉਹਨਾਂ ਨੂੰ ਹੁਕਮ ਦਿੱਤਾ ਕਿ ਤੁਸੀਂ ਆਪਣਾ ਇੱਕ ਵੱਖਰਾ ਨਗਰ ਵਸਾਓ, ਜੋ ਨਗਰ ਅੱਜ ਕੱਲ੍ਹ ਭਾਈ ਰੂਪਾ ਜੀ ਦੇ ਨਾਂ ਤੇ ਸਥਿਤ ਹੈ। ਉਹ ਸਥਾਨ ਗੁਰੂ ਸਾਹਿਬ ਜੀ ਦੇ ਬਚਨਾਂ ਸਦਕਾ ਸਥਿਤ ਸਥਾਨ ਹੈ। ਉਸ ਸਥਾਨ ਦੀ ਵੀ ਇੱਕ ਬਹੁਤ ਵੱਡੀ ਮਹਿਮਾ ਹੈ। ਇਹ ਗੁਰਦੁਆਰਾ ਜੰਡਸਰ ਸਾਹਿਬ ਬਹੁਤ ਹੀ ਇਤਿਹਾਸਕ ਤੇ ਪਵਿੱਤਰ ਸਥਾਨ ਹੈ। ਇਸ ਸਥਾਨ ਤੇ ਸੰਗਤਾਂ ਭਾਰੀ ਗਿਣਤੀ ਦੇ ਵਿੱਚ ਨਤਮਸਤਕ ਹੁੰਦੀਆਂ ਨੇ ਤੇ ਗੁਰੂ ਪ੍ਰਤੀ ਆਪਣੀ ਸਰਧਾ ਜਿਹੜੀ ਪ੍ਰਗਟ ਕਰਦੀਆਂ ਤੇ ਗੁਰੂ ਜੀ ਤੋਂ ਦਾਤਾਂ ਪ੍ਰਾਪਤ ਕਰਦੀਆਂ ਨੇ।